ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਜੋ 1920 ਦੇ ਵਿੱਚ ਹੋਂਦ ਵਿੱਚ ਆਇਆ ਸੀ, ਪਰ ਭਰੋਸੇਯੋਗਤਾ ਗਵਾ ਚੁੱਕਿਆ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ ਯਤਨ ਕੀਤਾ ਗਿਆ। ਆਪ ਜਾਣਦੇ ਹੋ ਕਿ ਪੰਜ ਮੈਂਬਰੀ ਕਮੇਟੀ ਨੇ ਜਗ੍ਹਾ ਜਗ੍ਹਾ ਜਾ ਕੇ ਭਰਤੀ ਕੀਤੀ, ਡੈਲੀਗੇਟ ਬਣਾਏ, ਪ੍ਰਧਾਨ ਦੀ ਚੋਣ ਹੋਈ, ਵਰਕਿੰਗ ਕਮੇਟੀ ਬਣੀ, ਅਹੁਦੇਦਾਰਾਂ ਦੀ ਚੋਣ ਹੋਈ ਤੇ ਅੱਜ ਪਲੇਠੀ ਮੀਟਿੰਗ, ਜਿਵੇਂ ਕਿ ਇਜਲਾਸ ਦੇ ਵਿੱਚ ਅਸੀਂ ਵਾਅਦਾ ਕੀਤਾ ਸੀ ਕਿ ਸਾਡਾ ਦਫ਼ਤਰ ਜਿਹੜਾ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲੇਗਾ, ਅੱਜ ਪਲੇਠੀ ਮੀਟਿੰਗ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਕੀਤੀ ਹੈ ਔਰ ਪੰਥਕ ਰਵਾਇਤਾਂ ਮੁਤਾਬਕ ਜ਼ਮੀਨ ਦੇ ਉੱਤੇ ਚੌਂਕੜਾ ਮਾਰ ਕੇ ਕੀਤੀ ਹੈ, ਮੂਲ ਮੰਤਰ ਦੇ ਪਾਠ ਔਰ ਅਰਦਾਸ ਕਰਕੇ ਆਰੰਭਤਾ ਕੀਤੀ ਹੈ ਤੇ ਅਰਦਾਸ ਕਰਕੇ ਸਮਾਪਤੀ ਕੀਤੀ ਹੈ। ਇਹ ਸਾਡੀਆਂ ਸ਼ਾਨਮਤੀਆਂ, ਮਾਨਮਤੀਆਂ ਰਵਾਇਤਾਂ ਸੀ। ਜਦੋਂ ਅਰਦਾਸ ਕਰਕੇ ਪੰਥ ਇਕੱਤਰਤਾਵਾਂ ਕਰਦਾ ਸੀ ਤੇ ਉਹਨਾਂ ਇਕੱਤਰਤਾਵਾਂ ਦੇ ਵਿੱਚ ਅਕਾਲ ਪੁਰਖ ਸੰਗਤੀ ਰੂਪ ਦੇ ਵਿੱਚ ਬੈਠੇ ਗੁਰਸਿੱਖਾਂ ਦੇ ਵਿੱਚ ਆਪ ਵਸਦਾ ਸੀ। ਔਰ ਅੱਜ ਅਜਿਹਾ ਹੀ ਹੋਇਆ ਕਿ ਸਾਡੀ ਇਕੱਤਰਤਾ ਦੇ ਵਿੱਚ ਜੋ ਸੰਗਤੀ ਰੂਪ ਦੇ ਵਿੱਚ ਹੋਈ ਹੈ ਔਰ ਬਹੁਤ ਸਾਰੇ ਜਿਹੜੇ ਨੇ ਕੀਮਤੀ ਸੁਝਾਅ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ, ਸੀਨੀਅਰ ਲੀਡਰ ਸਾਹਿਬਾਨ ਨੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿੱਤੇ ਨੇ ਔਰ ਜਿਹੜੇ ਜਿਹੜੇ ਸੁਝਾਅ ਆਏ ਨੇ, ਉਹਨਾਂ ਸੁਝਾਵਾਂ ਦੇ ਉੱਤੇ ਅਮਲਦਾਰੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਏਗੀ। ਅੱਜ ਦੀ ਮੀਟਿੰਗ ਦਾ ਜਿਹੜਾ ਏਜੰਡਾ ਸੀ, ਉਹ ਇਹੋ ਹੀ ਸੀ ਕਿ ਪਾਰਟੀ ਦੀਆਂ ਤਰਜੀਹਾਂ ਕੀ ਹੋਣ। ਪੰਜਾਬ ਦੇ ਵਿੱਚ ਅੱਜ ਚੁਣੌਤੀਆਂ ਚੁਣੌਤੀਆਂ ਮਿਲ ਰਹੀਆਂ। ਚੰਡੀਗੜ੍ਹ ਯੂਨੀਵਰਸਿਟੀ ਖੋਹ ਲਈ, ਜਿਹੜਾ ਸਾਡੇ ਨੌਜਵਾਨ ਨੂੰ ਡੈਮੋਕ੍ਰੈਟਿਕ ਅਧਿਕਾਰ ਸੀ ਉਹ ਖੋਹ ਲਿਆ ਸੈਂਟਰ ਸਰਕਾਰ ਨੇ। ਔਰ ਘੁੱਦਾ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ। ਪੰਜਾਬ ਦੀ ਧਰਤੀ ਦੇ ਉੱਤੇ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ ਜੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਊਗਾ ਤੇ ਫਿਰ ਇਦੋਂ ਵੱਧ ਕੇ ਮਾੜੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ? ਜਿਸ ਪੰਜਾਬ ਬਾਰੇ ਕਿਹਾ ਗਿਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤੇ ਜੇ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ ਪੰਜਾਬ ਹੈ, ਤੇ ਇੱਥੇ ਫਿਰ ਅਖੰਡ ਪਾਠ ਵੀ ਹੋਣਗੇ, ਸੁਖਮਨੀ ਸਾਹਿਬ ਦੇ ਪਾਠ ਵੀ ਹੋਣਗੇ, ਇੱਥੇ ਅਰਦਾਸਾਂ ਵੀ ਹੋਣਗੀਆਂ, ਇੱਥੇ ਕਥਾ ਵੀ ਹੋਊਗੀ ਤੇ ਇੱਥੇ ਕੀਰਤਨ ਵੀ ਹੋਊਗਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਵੀ ਹੋਣਗੇ। ਔਰ ਇਹ ਗੱਲ ਕਦੇ ਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਕੇਂਦਰ ਸਰਕਾਰ ਦਾ ਤੇ ਕੋਈ ਪ੍ਰਾਈਵੇਟ ਅਦਾਰਾ ਬਾਣੀ ਦੇ ਪਾਠ ਕਰਨ ਤੋਂ ਪਾਬੰਦੀ ਲਾਵੇ। ਔਰ ਇਹਦੇ ਲਈ ਸਾਨੂੰ ਜੇ ਸੰਘਰਸ਼ ਕਰਨਾ ਪਿਆ ਤੇ ਸਾਡੀ ਪਾਰਟੀ ਜਿਹੜੀ ਆ ਉਹ ਸੰਘਰਸ਼ ਦੀਆਂ ਜਿਹੜੀਆਂ ਨੇ ਪੈੜਾਂ ਜਿਹੜੀਆਂ ਨੇ ਉਹ ਵੀ ਪਾਏਗੀ। ਬਹੁਤ ਲੰਬਾ ਸਮਾਂ ਜਿਹੜਾ ਅਸੀਂ ਦੇਖ ਲਿਆ। ਔਰ ਮੈਂ ਇੱਕ ਗੱਲ ਹੋਰ ਸਰਕਾਰਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਹੋਣਗੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਤੁਸੀਂ ਕੰਨ ਮਰੋੜ ਰੱਖੇ ਆ, ਖਾਸ ਤੌਰ ਤੇ ਸਰਮਾਏਦਾਰ, ਪਰ ਸਾਨੂੰ ਕੋਈ ਗੌ ਨਹੀਂ ਹੈ। ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਬੈਠੀ ਹੈ, ਇਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਭੈ ਨਹੀਂ ਹੈ, ਕਿਸੇ ਦੇ ਡਰ ਨਹੀਂ ਹੈ। ਇਸ ਕਰਕੇ ਜੇ ਸਰਕਾਰਾਂ ਦੇ ਨਾਲ ਸਾਨੂੰ ਭਵਿੱਖ ਦੇ ਵਿੱਚ ਟਕਰਾਉਣਾ ਪਿਆ ਤੇ ਅਸੀਂ ਟਕਰਾਉਣ ਤੋਂ ਜਿਹੜਾ ਉਹ ਗੁਰੇਜ਼ ਨਹੀਂ ਕਰਾਂਗੇ। ਅੱਜ ਇਹ ਵੀ ਫੈਸਲਾ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਅੱਜ ਦੀ ਇਕੱਤਰਤਾ ਦੇ ਵਿੱਚ ਜਿਹੜਾ ਕੀਤਾ, ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਜਿੰਨੇ ਵੀ ਪੰਜਾਬ ਦੇ ਮਸਲੇ ਨੇ, ਉਹਨਾਂ ਨੂੰ ਅਸੀਂ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਜਿਹੜਾ ਹੈ ਉਹ ਲਾਂਗੇ। ਤਰਨਤਾਰਨ ਸਾਹਿਬ ਦੀ ਇਲੈਕਸ਼ਨ ਕਰੰਟ ਮੁੱਦਾ ਹੈ। ਕੱਲ ਵੀ ਅਸੀਂ ਜਿਹੜਾ ਹੈ ਉਹ ਮੀਟਿੰਗ ਕੀਤੀ ਸੀ, ਸੰਬੋਧਨ ਵੀ ਹੋਏ ਆ ਤਿੰਨ ਚਾਰ ਪਿੰਡਾਂ ਦੇ ਵਿੱਚ। ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉੱਥੇ ਵਿਚਰ ਵੀ ਰਹੇ ਨੇ, ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ, ਜਥੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਥੇਦਾਰ ਇਕਬਾਲ ਸਿੰਘ ਜੀ ਝੁੰਦਾ, ਸਰਦਾਰ ਮਨਪ੍ਰੀਤ ਸਿੰਘ ਇਆਲੀ, ਸਰਦਾਰ ਅਮਰਜੀਤ ਜਿਹੜੇ ਅਮਰਕੋਟ ਦੇ ਜਿਹੜੇ ਨੇ ਗਿੱਲ ਸਾਹਿਬ, ਪ੍ਰੋਫੈਸਰ ਭਾਈ ਮਨਜੀਤ ਸਿੰਘ ਜੀ, ਭਾਈ ਸਾਹਿਬ ਕੈਰੋਂ ਸਾਹਿਬ, ਖਾਸ ਤੌਰ ਦੇ ਉੱਤੇ ਕੱਲ ਦੀ ਮੀਟਿੰਗ ਦੇ ਵਿੱਚ ਵੀ ਉਹ ਸ਼ਾਮਲ ਹੋਏ ਨੇ, ਤੇ ਹੋਰ ਬਹੁਤ ਸਾਰੇ ਸਾਡੇ ਲੀਡਰ। ਇਹ ਲਗਾਤਾਰ ਇਲੈਕਸ਼ਨ ਵਾਲੇ ਦਿਨ ਤੱਕ ਜਿਹੜੇ ਆ ਤਰਨਤਾਰਨ ਸਾਹਿਬ ਦੇ ਵਿੱਚ ਆਪਣੀਆਂ ਸਰਗਰਮੀਆਂ ਕਰਨਗੇ। ਤੇ ਬਸ ਅਸੀਂ ਇਹੋ ਹੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਅਪੀਲ ਕਰਦੇ ਹਾਂ ਕਿ ਤੁਸੀਂ ਬਹੁਤ ਪਾਰਟੀਆਂ ਦੇਖ ਲਈਆਂ, ਇਨਕਲਾਬ ਵਾਲੀ ਪਾਰਟੀ ਵੀ ਦੇਖ ਲਈ, ਜਿਸ ਨੇ ਤੁਹਾਨੂੰ ਜਿਹੜਾ ਹੈ ਉਹ ਸਬਜ਼ ਬਾਗ ਦਿਖਾਏ, ਕਿਹਾ ਕਿ ਆਮ ਲੋਕਾਂ ਦੀ ਪਾਰਟੀ ਹੈ, ਅੱਜ ਖਾਸ ਲੋਕਾਂ ਦੀ ਪਾਰਟੀ ਬਣ ਗਈ ਹੈ। ਮੈਂ ਕੱਲ ਵੀ ਕਿਹਾ ਸੀ ਕਿ ਜਿੰਨੀਆਂ ਵੀ ਆਮ ਆਦਮੀ ਪਾਰਟੀ ਨੇ ਜਿਮਨੀ ਚੋਣਾਂ ਲੜੀਆਂ ਨੇ, ਉਹ ਸਾਰੀਆਂ ਦੇ ਸਾਰੀਆਂ ਬਾਹਰਲੀਆਂ ਪਾਰਟੀਆਂ ਦੇ ਵਿੱਚੋਂ ਬੰਦੇ ਲਿਆ ਕੇ ਲੜੀਆਂ ਨੇ। ਇੱਕ ਵੀ ਚੋਣ ਇਹਨਾਂ ਨੇ ਆਮ ਵਰਕਰ ਨੂੰ ਨਹੀਂ ਦਿੱਤੀ, ਇੱਕ ਵੀ ਟਿਕਟ ਜਿਹੜੀ ਆ ਆਮ ਵਰਕਰ ਨੂੰ ਨਹੀਂ ਦਿੱਤੀ, ਇੱਕ ਵੀ ਚੋਣ ਆਮ ਵਰਕਰ ਨੂੰ ਨਹੀਂ ਲੜਾਈ। ਰਾਜ ਸਭਾ ਦੀਆਂ ਸੀਟਾਂ ਇੰਪੋਰਟੈਂਟ ਹੁੰਦੀਆਂ ਨੇ। ਸੱਤੇ ਦੇ ਸੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵਪਾਰੀਆਂ ਨੂੰ ਦਿੱਤੀਆਂ ਗਈਆਂ ਨੇ, ਤਾਂ ਕਿ ਪੰਜਾਬ ਦੇ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਬੁਲੰਦ ਹੀ ਨਾ ਹੋ ਸਕੇ। ਕੀ ਕਦੇ ਸਰਮਾਏਦਾਰ ਜਿਹੜਾ ਹੈ ਉਹ ਲੋਕ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕਦਾ ਹੈ? ਹਾਂ, ਰੱਖ ਸਕਦਾ ਹੈ। ਜਿਹੜਾ ਬੇਬਾਕ ਹੈ, ਜਿਹਨੇ ਕਦੇ ਕੋਈ ਬੇਈਮਾਨੀ ਦੇ ਨਾਲ ਸਰਮਾਇਆ ਇਕੱਠਾ ਨਹੀਂ ਕੀਤਾ, ਉਹ ਰੱਖ ਸਕਦਾ ਹੈ।
ਪਰ ਇਹਨਾਂ ਨੇ ਸੀਟਾਂ ਵੇਚੀਆਂ ਨੇ, ਵਪਾਰੀਆਂ ਨੂੰ ਜਿਹੜੀਆਂ ਉਹ ਸੀਟਾਂ ਜਿਹੜੀਆਂ ਨੇ ਇਹਨਾਂ ਨੂੰ ਦਿੱਤੀਆਂ ਨੇ। ਕੀ ਗੱਲ, ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕ ਜਿਹੜੇ ਆ ਇਹਨਾਂ ਦੀ ਪਾਰਟੀ ਲਈ, ਉਹ ਇਹਨਾਂ ਨੂੰ ਦਿਖਾਈ ਨਹੀਂ ਦਿੱਤੇ? ਇਸ ਕਰਕੇ ਜਿੱਥੇ ਕਿਤੇ ਕੋਈ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਅਸੀਂ ਉਸ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕਰਾਂਗੇ। ਜੇ ਪੰਜਾਬ ਸਰਕਾਰ ਧੱਕਾ ਕਰਦੀ ਹੈ, ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ। ਜੇ ਸਾਨੂੰ ਇਹਨਾਂ ਸਰਕਾਰਾਂ ਦੇ ਨਾਲ ਬੈਠਣਾ ਪੈਂਦਾ ਤੇ ਬਹਿ ਕੇ ਗੱਲਬਾਤ ਵੀ ਕਰਾਂਗੇ, ਟੇਬਲ ਟਾਕ ਵੀ ਕਰਾਂਗੇ। ਇਹ ਨਹੀਂ ਹੈ ਕਿ ਅਸੀਂ ਲੜਾਂਗੇ ਤੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ। ਇਹਨਾਂ ਨਾਲ ਲੜਾਂਗੇ ਵੀ ਔਰ ਇਹਨਾਂ ਨਾਲ ਮੇਜ਼ ਤੇ ਬਹਿ ਕੇ ਗੱਲ ਵੀ ਕਰਾਂਗੇ ਪੰਥ ਦੇ ਮੁੱਦਿਆਂ ਤੇ ਪੰਜਾਬ ਦੇ ਮੁੱਦਿਆਂ ਵਾਸਤੇ। ਸੋ ਅੱਜ ਦੀ ਇਕੱਤਰਤਾ ਜਿਹੜੀ ਹੈ ਸਾਡੀ ਇਹਨਾਂ ਮੁੱਖ ਇਸ਼ੂਆਂ ਨੂੰ ਲੈ ਕੇ ਹੋਈ ਹੈ ਤੇ ਮੈਂ ਸਾਰੇ ਹੀ ਲੀਡਰ ਸਾਹਿਬਾਨ ਦਾ, ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਪਹੁੰਚੇ ਨੇ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ ਮੀਡੀਆ ਦੇ ਰਾਹੀਂ। ਜੇ ਕੋਈ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ।
ਇਜਲਾਸ ਹੈ ਜੀ, ਪਾਰਟੀ ਵੱਲੋਂ ਕਿਹੜਾ ਉਮੀਦਵਾਰ ਦਿੱਤਾ ਜਾ ਰਿਹਾ ਪ੍ਰਧਾਨ ਜੀ?
ਦੇਖੋ, ਹੁਣ ਤੱਕ ਤੁਸੀਂ ਦੇਖਦੇ ਆਏ ਹੋ ਕਿ ਸੁਖਬੀਰ ਸਿੰਘ ਬਾਦਲ ਇੱਕ ਪੇਪਰ ਜਿਹੜਾ ਹੈ ਉਹ ਭੇਜਦਾ ਹੈ।
ਉਹਦੇ ਭਗੌੜਾ ਨੇ ਨਾ ਉਹ ਛੱਡ
ਮੈਂ ਉਹੀ ਤੁਹਾਨੂੰ ਦੱਸ ਰਿਹਾ, ਮੈਂ ਉਹੀ ਦੱਸ ਰਿਹਾ ਕਿ ਭਗੌੜਾ ਜਿਹੜਾ ਹੈ ਪ੍ਰਧਾਨ, ਉਹ ਇੱਕ ਪੇਪਰ ਭੇਜਦਾ ਤੇ ਉਸ ਪੇਪਰ ਦੇ ਉੱਤੇ ਲਿਖਿਆ ਹੁੰਦਾ ਫਲਾਨਾ ਪ੍ਰਧਾਨ, ਫਲਾਨਾ ਸੀਨੀਅਰ ਮੀਤ ਪ੍ਰਧਾਨ, ਫਲਾਨਾ ਜਿਹੜਾ ਹੈ ਉਹ ਜੂਨੀਅਰ ਮੀਤ ਪ੍ਰਧਾਨ ਤੇ ਫਲਾਨੇ ਫਲਾਨੇ ਐਗਜ਼ੈਕਟਿਵ ਦੇ ਮੈਂਬਰ। ਸਾਡੇ ਕੈਂਡੀਡੇਟ ਦਾ ਫੈਸਲਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਿਲ ਕੇ ਕਰਨਗੇ। ਅਸੀਂ ਥੋਪਾਂਗੇ ਨਹੀਂ ਆਪਣੇ ਮੈਂਬਰਾਂ ਦੇ ਉੱਤੇ ਕੋਈ ਪ੍ਰਧਾਨ।
ਕਰਨਗੇ ਜੀ।
ਅੱਜ ਹੁਣ ਇਹ ਤੋਂ ਬਾਅਦ ਮੈਂਬਰਾਂ ਦੀ ਮੀਟਿੰਗ ਹੈ, ਮੈਂਬਰ ਮੀਟਿੰਗਾਂ ਕਰਨਗੇ। ਅਸੀਂ ਸਿਰਫ ਮੈਂਬਰਾਂ ਦੀਆਂ ਮੀਟਿੰਗਾਂ 'ਚ ਮੈਂਬਰਾਂ ਨੂੰ ਸੁਣਾਂਗੇ ਤੇ ਮੈਂਬਰ ਜੋ ਫੈਸਲਾ ਮੈਂਬਰ ਕਰਨਗੇ, ਉਹ ਪਾਰਟੀ ਨੂੰ ਮਨਜ਼ੂਰ ਹੋਊਗਾ। ਅਸੀਂ ਨਵੀਂ ਪਿਰਤ ਪਾ ਰਹੇ ਹਾਂ, ਅਸੀਂ ਨਵੀਂ ਪਿਰਤ ਪਾ ਰਹੇ ਹਾਂ ਜੀ। ਅਸੀਂ ਕਹਿੰਦੇ ਹਾਂ ਸ਼੍ਰੋਮਣੀ ਅਕਾਲੀ, ਹੁਣ ਤੱਕ ਤੁਸੀਂ ਉਲਾਂਭਾ ਦਿੰਦੇ ਆਏ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੁਣਦਾ ਹੈ। ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ
ਸੰਵਿਧਾਨ ਜੋ ਵੀ ਹੋਏਗਾ ਤੁਹਾਡਾ, ਉਹਦੇ ਮੁਤਾਬਕ ਹੀ ਚੱਲੋਗੇ?
ਬਿਲਕੁਲ। ਸਾਡੀ ਨਜ਼ਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਹਿਮੀਅਤ, ਮੈਂਬਰ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਫੈਸਲਾ ਕਰਕੇ ਦੱਸ ਦੇਣਗੇ, ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਅਨਾਉਂਸ ਕਰਾਇਆ ਜਾਏ।
ਕਿੰਨੇ ਕੁ ਮੈਂਬਰ ਨਾਲ ਨੇ ਜੀ ਆਪਣੇ?
ਸਾਡੇ ਕੋਲੇ 30-35 ਮੈਂਬਰ ਤਾਂ ਪੱਕੇ ਨੇ ਤੇ ਬਹੁਤ ਸਾਰੇ ਮੈਂਬਰ ਸਾਡੇ ਨਾਲ ਭਗੌੜੇ ਦਲ ਦੇ ਵੀ ਸੰਪਰਕ ਕਰਦੇ ਨੇ, ਪਰ ਅਸੀਂ ਜਿਹੜਾ ਹੈ ਉਹ ਇਹੋ ਹੀ ਅਪੀਲ ਕਰਾਂਗੇ ਕਿ ਆਪਣੀ ਜ਼ਮੀਰ ਨੂੰ ਦੇਖ ਕੇ ਜਿਹੜਾ ਹੈ ਉਹ ਚੰਗੇ ਬੰਦੇ ਨੂੰ ਚੁਣੇ।
ਇਸ ਵਾਰੀ ਅੱਗੇ ਜ਼ਮੀਰ ਦੀ ਆਵਾਜ਼
ਕੀ ਕੰਟੈਸਟ ਕਰ ਰਹੇ ਕੱਲ? ਕੀ ਕੰਟੈਸਟ ਕਰ ਰਹੇ ਕੱਲ?
ਜਿਹੜਾ ਜੇ ਮੈਂਬਰ ਸਾਹਿਬਾਨ, ਹੁਣ ਘੰਟੇ ਬਾਅਦ ਸਾਡੀ ਮੀਟਿੰਗ ਹੈ, ਜੇ ਮੈਂਬਰ ਸਾਹਿਬਾਨ ਫੈਸਲਾ ਕਰ ਦੇਣਗੇ ਕਿ ਅਸੀਂ ਲੜਨਾ ਹੈ ਤੇ ਲੜਾਂਗੇ, ਜੇ ਉਹਨਾਂ ਨੇ ਕਿਹਾ ਕਿ ਨਹੀਂ ਤੇ ਨਹੀਂ, ਕਿਉਂਕਿ ਇਹ ਜਿਹੜਾ ਹਾਊਸ ਚੱਲ ਰਿਹਾ ਨਾ ਜੀ, ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਚੱਲ ਰਿਹਾ। ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਹਾਊਸ ਚੱਲ ਰਿਹਾ। ਇਹ ਕੋਈ ਪ੍ਰਤੀਨਿਧ ਹਾਊਸ ਨਹੀਂ ਹੈ ਸਿੱਖਾਂ ਦਾ ਰਹਿ ਗਿਆ, ਕਿਉਂਕਿ ਇਹ ਐਕਸਪਾਇਰ ਹੋ ਚੁੱਕਿਆ ਔਰ ਐਕਸਪਾਇਰ ਹੋਏ ਨੂੰ ਵੀ ਬਹੁਤ ਲੰਬਾ ਸਮਾਂ ਹੋ ਗਿਆ। ਇਸ ਕਰਕੇ ਅਸੀਂ ਇਸ
ਤੁਹਾਡੀ ਪਰਸਨਲ ਓਪੀਨੀਅਨ ਕੀ ਹੈ, ਕੰਟੈਸਟ ਕਰਨਾ ਚਾਹੀਦਾ?
ਇਹ ਸਾਡੇ ਮੈਂਬਰ ਦੱਸਣਗੇ ਜੀ। ਅਸੀਂ ਆਪਣਾ
ਐਜ਼ ਏ ਪ੍ਰੈਜ਼ੀਡੈਂਟ ਤੁਹਾਡਾ
ਮੈਂਬਰ, ਅਸੀਂ ਜੇ ਮੈਂਬਰਾਂ ਨੇ ਕਿਹਾ ਲੜਨਾ, ਤੁਹਾਨੂੰ 2 ਵਜੇ ਤੱਕ ਸਾਡੇ ਮੈਂਬਰਾਂ ਵੱਲੋਂ ਹੀ ਤੁਹਾਨੂੰ ਪ੍ਰੈਸ ਨੋਟ ਜਿਹੜਾ ਉਹ ਦੇ ਦਿੱਤਾ ਜਾਊਗਾ ਕਿ
ਮੈਂ ਨਹੀਂ ਕਹਿ ਰਿਹਾ, ਪਰਸਨਲ ਓਪੀਨੀਅਨ।
ਕਿਹੜੇ ਤੋਂ ਹੋਏ ਤਾਂ 3 ਦੇ ਵੱਜ ਗਏ।
ਲੜਨਾ। ਬਸ ਉਹ ਇਹ ਤੋਂ ਬਾਅਦ ਮੀਟਿੰਗ ਹੈ ਬਸ।
ਸਿੰਘ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਹਾਊਸ ਹੈ ਐਕਸਪਾਇਰ ਹੋ ਚੁੱਕਾ, ਇਸੇ ਐਕਸਪਾਇਰ ਹਾਊਸ ਨੇ ਤੁਹਾਨੂੰ ਚੁਣਿਆ, ਜਥੇਦਾਰ ਵੀ ਉਹ ਦਿੱਤੀਆਂ, ਸਰਦਾਰੀਆਂ ਦਿੱਤੀਆਂ, ਉਦੋਂ ਐਕਸਪਾਇਰ ਨਹੀਂ ਮੰਨਿਆ ਗਿਆ?
ਹਾਂ ਬਿਲਕੁਲ, ਬਹੁਤ ਵਧੀਆ ਸਵਾਲ ਪੁੱਛਿਆ। 2016 ਦੇ ਵਿੱਚ ਜਿਹੜਾ ਇਹ ਹਾਊਸ ਬਹਾਲ ਹੋਇਆ, 2016 ਦੇ ਵਿੱਚ, 2016 ਦੇ ਵਿੱਚ ਹਾਊਸ ਜਿਹੜਾ ਉਹ ਬਹਾਲ ਹੋਇਆ ਤੇ 5 ਸਾਲ ਦਾ ਪੀਰੀਅਡ ਜਿਹੜਾ ਉਹਨਾਂ ਨੂੰ 2021 ਦੇ ਵਿੱਚ ਜਿਹੜਾ ਪੂਰਾ ਹੋਇਆ ਉਹਨਾਂ ਦਾ।
ਸਿੰਘ ਸਾਹਿਬ ਇੱਕ ਦੇਖੋ।
ਤੇ ਮੈਂ 2021 ਤੋਂ ਪਹਿਲਾਂ ਜਿਹੜਾ ਉਹ ਜਥੇਦਾਰ ਬਣਿਆ, 17 ਚ ਦਮਦਮਾ ਸਾਹਿਬ ਦਾ ਤੇ 18 ਚ ਅਕਾਲ ਤਖਤ ਸਾਹਿਬ ਦਾ। 2021 ਦੇ ਵਿੱਚ ਇਹ ਹਾਊਸ ਜਿਹੜਾ ਐਕਸਪਾਇਰ ਹੋਇਆ।
ਪਰ ਜਦੋਂ ਤੁਹਾਨੂੰ ਇਹਨਾਂ ਨੇ ਹਟਾਇਆ, ਉਦੋਂ ਤੇ ਹਾਊਸ ਹੈ ਹੀ ਨਹੀਂ ਸੀ, ਐਕਸਪਾਇਰ ਹੋ ਚੁੱਕਾ ਸੀ।
ਫਿਰ ਐਕਸਪਾਇਰ ਹਾਊਸ ਨੇ ਮੈਨੂੰ ਹਟਾਤਾ
ਤੁਸੀਂ ਐਕਸਪਾਇਰ ਹਾਊਸ ਦਾ ਜਿਹੜਾ ਹਟਾਇਆ ਹੋਇਆ, ਉਹ ਫੈਸਲਾ ਕਿੱਦਾਂ ਮਨਜ਼ੂਰ ਕਰ ਲਿਆ?
ਤੇ ਮੈਂ ਹੁਣ ਧੱਕੇ ਨਾਲ ਥੋੜੀ ਬੈਠਣਾ ਸੀ। ਐਕਸਪਾਇਰ ਹਾਊਸ ਨੇ ਮੈਨੂੰ ਹਟਾਤਾ, ਹਟਾਤਾ, ਪਰ ਲਾਇਆ ਮੈਨੂੰ ਜਿਹੜਾ ਸੀ ਉਹ ਵੈਲਿਡ ਹਾਊਸ ਨੇ ਸੀ।
ਜਿਹੜਾ ਜੀ ਐਕਟ ਹੈਗਾ, ਐਕਟ ਦੇ ਮੁਤਾਬਕ ਜਿੰਨਾ ਚਿਰ ਨਵਾਂ ਹਾਊਸ ਹੁੰਦਾ ਤੇ ਦਾ ਕੰਮ ਕਹਿੰਦਾ ਕਿਤੇ।
ਦੇਖੋ ਆਪਣਾ ਭੱਟੀ ਸਾਹਿਬ, ਇਹ ਜਿਹੜਾ ਹਾਊਸ ਹੈ ਇਹ ਕਾਨੂੰਨੀ ਆਧਾਰ ਵੀ ਗਵਾ ਚੁੱਕਿਆ ਹੈ, ਮੋਰਲ ਅਧਿਕਾਰ ਵੀ ਗਵਾ ਚੁੱਕਿਆ ਹੈ, ਨੈਤਿਕ ਆਧਾਰ ਵੀ ਗਵਾ ਚੁੱਕਿਆ ਹੈ।
ਸਿੰਘ ਸਾਹਿਬ, ਇੱਕ ਤੁਸੀਂ ਗੱਲ ਕੀਤੀ ਹੈ ਯੂਨੀਵਰਸਿਟੀ ਦੀ ਕਿ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਦਿੱਤਾ ਜਾਂਦਾ। ਇੱਕ ਯੂਨੀਵਰਸਿਟੀ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ, ਗੁਰੂ ਨਾਨਕ ਦੇਵ ਯੂਨੀਵਰਸਿਟੀ। ਇੱਥੇ ਜਿਹੜੇ ਤਿਉਹਾਰ ਨੇ, ਗੁਰੂ ਸਾਹਿਬ ਦੇ ਜਿਹੜੇ ਜਿੰਨੇ ਵੀ ਗੁਰਪੁਰਬ ਹੁੰਦੇ ਨੇ, ਬੜੀ ਸ਼ਰਧਾ ਦੇ ਨਾਲ ਮਨਾਏ ਜਾਂਦੇ ਨੇ। ਜਿਵੇਂ ਹੁਣ ਗੁਰੂ ਨਾਨਕ ਸਾਹਿਬ ਦਾ ਆਇਆ, ਪ੍ਰਭਾਤ ਫੇਰੀਆਂ ਜਿਹੜੀਆਂ ਅੰਦਰ ਕੱਢ ਕੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਮਨਾਇਆ ਜਾ ਰਿਹਾ, ਤੇ ਵੀਸੀ ਨੂੰ ਵਿਵਾਦਾਂ 'ਚ ਘੇਰ ਕੇ ਅਕਾਲ ਤਖਤ ਤੇ ਸੱਦਿਆ ਜਾ ਰਿਹਾ। ਲੱਗਦਾ ਕਿ ਵੀਸੀ ਦਾ ਉਹਦੇ 'ਚ ਕੋਈ ਦੋਸ਼ ਹੈ?
ਜਿਹੜਾ ਵੀਸੀ ਚੰਗਾ ਕੰਮ ਕਰਦਾ ਨਾ ਜੀ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੇ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਦੱਸਿਆ ਅੰਮ੍ਰਿਤਸਰ ਸਾਹਿਬ ਯੂਨੀਵਰਸਿਟੀ ਦਾ ਵੀਸੀ ਜਿਹੜਾ ਹੈ ਜੇ ਗੁਰਪੁਰਬ ਮਨਾ ਰਿਹਾ, ਤੇ ਇਹ ਬਹੁਤ ਚੰਗਾ ਕੰਮ ਹੈ ਔਰ ਮੈਂ ਇਸ ਕੰਮ ਲਈ ਵੀਸੀ ਸਾਹਿਬ ਦੀ ਇਹਨੂੰ ਐਪਰੀਸ਼ੀਏਟ ਕਰਦਾ।
ਨਹੀਂ, ਜਿਹੜਾ ਸੱਦਿਆ ਗਿਆ ਉਹਨੂੰ, ਜਦੋਂ ਕਿ ਇੱਕ ਡਿਬੇਟ 'ਚ ਲੈ ਲਓ ਜਾਂ ਤੁਸੀਂ ਬਹਿਸ ਦੇ ਵਿੱਚ ਲੈ ਲਓ ਕਿ ਨਹੀਂ, ਇੱਕ ਸੰਸਥਾ ਦੇ ਨਾਲ ਆ ਰਿਹਾ ਦਾ ਨਾਂ ਜੋੜ ਕੇ।
ਤੁਸੀਂ ਕਿੱਡੀ ਕਿੱਡੀ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਗਾਇਕ ਨੇ ਗਾਣਾ ਗਾਇਆ, ਇੱਕ ਮਹਿਕਮੇ ਨੇ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਤੇ ਉਹ ਜਿਹੜਾ ਗਾਇਕ ਨੂੰ ਵੀ ਨਹੀਂ ਸੱਦਿਆ ਗਿਆ ਤੇ ਆਰਗੇਨਾਈਜ਼ਰ ਜਿਹੜੇ ਆ ਉਹਨਾਂ ਨੂੰ ਵੀ ਸ਼ਾਇਦ ਨਹੀਂ ਸੱਦਿਆ ਗਿਆ, ਇੱਕ ਮਿਨਿਸਟਰ ਨੂੰ ਜਿਹੜਾ ਸੱਦ ਲਿਆ ਗਿਆ। ਇਹ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ। ਵੀਸੀ ਦਾ ਪੱਖ ਜਿਹੜਾ ਹੈ ਉਹ ਸੁਣਨਾ ਚਾਹੀਦਾ ਸੀ ਔਰ ਸੁਣਨ ਤੋਂ ਬਾਅਦ ਫੈਸਲਾ ਕਰਨਾ ਚਾਹੀਦਾ।
ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਨਾ, ਜਿਹੜਾ ਮਰਜ਼ੀ ਵਾਈਸ ਚਾਂਸਲਰ ਉੱਥੇ ਮਨਾਏ ਜਾਂਦੇ, ਇਹ ਕਾਨੂੰਨੀ ਪ੍ਰਕਿਰਿਆ।
ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ ਜੀ, ਪਰ ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਇੱਕ ਪਾਸੇ
ਚੰਡੀਗੜ੍ਹ ਚੰਡੀਗੜ੍ਹ ਯੂਨੀਵਰਸਿਟੀ ਦੀ ਗੱਲ ਕੀਤੀ ਹੈ, ਸਾਡੀਆਂ ਸਰਕਾਰਾਂ ਨੇ ਕੀਤੇ ਗੁਰੂ ਸਾਹਿਬ ਇੱਕ ਦੇ ਵੋਟਾਂ ਦਾ ਗੱਲ ਹੋਏਗਾ। ਅੱਜ ਤੇ ਇੱਕ ਕਮਿਸ਼ਨ ਲੱਗਾ ਨਾ ਤੁਹਾਨੂੰ ਪਤਾ ਹੋਵੇ।
ਕਦੇ
ਜਦੋਂ ਦੀ ਆਜ਼ਾਦੀ ਮਿਲੀ ਹੈ, ਯੂਨੀਵਰਸਿਟੀ ਬਣੀ, ਇੱਕ ਕਮਿਸ਼ਨ ਲੱਗਾ।
ਭੱਟੀ ਸਾਹਿਬ, ਕਦੇ ਅੰਮ੍ਰਿਤਸਰ ਸਾਹਿਬ ਦਾ ਡੀਸੀ ਵੀ ਸਿੱਖ ਹੀ ਲੱਗਦਾ ਸੀ, ਅੱਜ ਸਿੱਖ ਨਹੀਂ ਲੱਗਦਾ।
ਬਿਲਕੁਲ।
ਸਿੰਘ ਸਾਹਿਬ,
ਪੰਜ ਪੰਜ ਪੋਸਟਾਂ ਜਿਹੜੀਆਂ ਪੰਜਾਬ ਦੀਆਂ, ਬਹੁਤ ਕਿਸੇ ਵੀ ਸਟੇਟ ਦੀਆਂ ਬੜੀਆਂ ਅਹਿਮ ਮੰਨੀਆਂ ਜਾਂਦੀਆਂ। ਚੀਫ ਸੈਕਟਰੀ ਹੋ ਗਿਆ, ਪ੍ਰਿੰਸੀਪਲ ਸੈਕਟਰੀ ਹੋ ਗਿਆ, ਡੀਜੀਪੀ ਹੋ ਗਿਆ, ਇੱਕ ਜਿਹੜਾ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਦਾ ਐਡਵੋਕੇਟ ਜਨਰਲ ਹੋ ਗਿਆ। ਔਰ ਹਿੰਦੁਸਤਾਨ ਦੇ ਵਿੱਚ ਅੱਜ ਤੋਂ 30-35 ਸਾਲ ਪਹਿਲਾਂ ਹਰ ਸਟੇਟ ਦੇ ਵਿੱਚ ਇੱਕ ਇੱਕ ਦੋ ਦੋ ਪੋਸਟਾਂ ਦੇ ਉੱਤੇ ਸਿੱਖ ਬੈਠੇ ਹੁੰਦੇ ਸੀ। ਅੱਜ ਪੰਜਾਬ ਦੇ ਵਿੱਚ ਇਹਨਾਂ ਪੰਜ ਪੋਸਟਾਂ ਦੇ ਵਿੱਚ ਸਿੱਖ ਨਹੀਂ ਰਹੇ।
ਸਿੰਘ ਸਾਹਿਬ, ਉਹ ਤੁਹਾਡੇ ਜਿਹੜੇ ਦੋਸਤ ਨੇ ਵਲਟੋਹਾ ਜੀ, ਉਹ ਬੜੀ ਵੀਡੀਓ ਵਾਇਰਲ ਕਰ ਰਹੇ ਸੀ।
ਉਹ ਕਿਸੇ ਚੰਗੇ ਬੰਦਾ ਦਾ ਪੁੱਛੋ ਜੀ ਕੋਈ, ਛੱਡੋ।
ਸੰਭਾਵੀ ਉਮੀਦਵਾਰ ਕੌਣ ਹੋਵੇ?
ਹਾਂਜੀ,
ਸੰਭਾਵੀ ਉਮੀਦਵਾਰ ਕਿਹੜਾ?
ਲੌਂਗੋਵਾਲ ਸਾਹਿਬ ਹੋ ਸਕਦੇ ਆ, ਭੁੱਲੇਵਾਲ ਰਾਠਾਂ ਹੋ ਸਕਦੇ ਆ, ਭੁੱਲੇਵਾਲ ਰਾਠਾਂ ਹੋ ਸਕਦੇ ਆ, ਮਤਲਬ ਮਿੱਠੂ ਸਿੰਘ ਕਾਹਨੇ ਕੇ ਹੋ ਸਕਦੇ ਆ।
ਵੀ ਹੋ ਸਕਦੇ ਆ। ਮਿੱਠੂ ਸਿੰਘ ਕਾਹਨੇ ਕੇ।
ਹਾਂ, ਭਾਈ ਮਨਜੀਤ ਸਿੰਘ ਹੋ ਸਕਦੇ ਆ, ਬਿਲਕੁਲ ਹੋ ਸਕਦੇ ਆ, ਕੋਈ ਵੀ ਹੋ ਸਕਦਾ।
ਮਨਜੀਤ ਸਿੰਘ ਹੋ ਸਕਦੇ, ਕੋਈ ਵੀ ਹੋ ਸਕਦਾ।
ਜੇ ਮੈਂਬਰਾਂ ਨੇ ਫੈਸਲਾ ਕਰ ਲਿਆ ਕਿ ਨਹੀਂ, ਆਪਾਂ ਉਮੀਦਵਾਰ ਖਿਲਾਰਨਾ ਹੀ ਨਹੀਂਗਾ, ਤੇ
ਫਿਰ ਨਹੀਂ
ਨਹੀਂ, ਮੈਂਬਰਾਂ ਤੇ ਨਾ।
ਕਿਉਂਕਿ ਤੁਸੀਂ ਕਹਿ ਚੁੱਕੇ ਹੋ ਕਿ ਜਿਹੜਾ ਆਪਣੀ ਮਿਆਦ ਖਤਮ ਕਰ ਚੁੱਕਾ,
ਜੇ
ਪਰ ਅਸੀਂ ਉੱਥੇ ਅਸੀਂ ਐਕਸਪਾਇਰ
ਉਮੀਦਵਾਰ ਖਿਲਾਰਨਾ ਕਿੰਨਾ ਕੁ ਜਾਇਜ਼ ਹੋਏਗਾ ਜਿਹੜੇ ਹਾਊਸ ਨੂੰ ਆਪਾਂ ਐਕਸਪਾਇਰ ਮੰਨਦੇ?
ਕੀ ਸਾਨੂੰ ਐਕਸਪਾਇਰ ਹਾਊਸ ਦੇ ਵਿੱਚ ਜਾ ਕੇ ਰੌਲਾ ਪਾਉਣਾ ਵੀ ਜਿਹੜਾ ਹੈ ਉਹ ਨਹੀਂ ਚਾਹੀਦਾਗਾ? ਕੀ ਇਹਨਾਂ ਨੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਉਹਨੂੰ ਡਿਮੋਟ ਕਰ ਦਿੱਤਾ ਗਿਆ ਹੈ? ਕੀ ਸਾਡੇ ਮੈਂਬਰ ਜਿਹੜੇ ਐਕਸਪਾਇਰ ਹਾਊਸ ਦੇ ਵਿੱਚ ਜਾ ਕੇ ਐਕਸਪਾਇਰ ਹਾਊਸ ਵੱਲੋਂ ਕੀਤੀਆਂ ਗਲਤੀਆਂ ਦੀ ਆਵਾਜ਼ ਵੀ ਨਾ ਚੁੱਕਣ?
ਉਹਨਾਂ ਨੇ ਸਭਾ ਨਹੀਂ ਕੀਤੀ ਤੁਸੀਂ।
ਤੁਹਾਡੀ ਗਲਤੀ ਕਰਕੇ ਤੇ ਨਹੀਂ ਹੋਇਆ।
ਸਭਾ ਨਹੀਂ ਕੀਤੀ ਉਹਨਾਂ ਨੇ।
ਪਤਾ ਨਹੀਂ, ਇਹ ਇੱਕ ਸਿੱਖ ਦਾ ਦੂਜੇ ਸਿੱਖ ਨੂੰ ਮਿਲਣਾ ਜਿਹੜਾ ਗੁਨਾਹ ਹੈ? ਦੱਸੋ।
ਵੈਸੇ ਤਾਂ ਦੂਜੇ ਸਿੱਖ ਨੂੰ ਚੰਗਾ ਮਾੜਾ ਬੋਲਣਾ
ਹਾਂਜੀ।
ਇਲੈਕਸ਼ਨ ਨੂੰ ਲੜੀ ਜੀ।
ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਸਿੱਖ ਦਾ ਦੂਜੇ ਸਿੱਖ ਨੂੰ ਮਾੜਾ ਚੰਗਾ ਬੋਲਣਾ ਗੁਨਾਹ?
ਠੀਕ ਹੈ, ਤੁਹਾਡਾ ਸੁਝਾਅ ਹੈ, ਕੋਈ ਗੱਲ ਇਹ ਵੀ ਮਾੜੀ ਗੱਲ ਹੈ, ਇਹ ਵੀ ਮਾੜੀ ਗੱਲ ਹੈ।
ਆਪਣਾ ਕੰਮ ਕਰਨਾ ਚਾਹੀਦਾ। ਜੇ ਕੋਈ ਗਲਤ ਕਰਦਾ, ਗੁਰੂ ਸਾਹਿਬ ਆਪ ਸਜ਼ਾ ਦਿੰਦੇ ਨੇ, ਤੇ ਪਰ ਵੀ ਆਪਾਂ ਕਿਉਂ ਬੋਲਦੇ ਕਿ ਉਹ ਭਗੌੜਾ ਹੈ ਜੀ, ਉਹ ਫਲਾਣਾ ਜੀ, ਉਹ ਢਿੰਗੜਾ ਹੈ?
ਆਵਾਜ਼ ਤਾਂ ਬੁਲੰਦ ਕਰਨੀ ਚਾਹੀਦੀ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ, ਉਹ ਨਾ ਲੜਦੇ?
ਚਲੋ ਠੀਕ ਹੈ ਜੀ, ਤੁਸੀਂ ਹੁਣ ਦੱਸ ਦਿਓ ਵੀ ਕੈਂਡੀਡੇਟ।
ਮੈਂ ਤੁਹਾਨੂੰ ਦੱਸਤਾ ਵੀ ਲੌਂਗੋਵਾਲ ਹੋ ਸਕਦਾ ਹੈ, ਭੁੱਲੇ ਰਾਠਾ ਹੋ ਸਕਦਾ ਹੈ, ਭਾਈ ਮਨਜੀਤ ਸਿੰਘ ਹੋ ਸਕਦੇ ਆ।
ਸਾਰੇ ਹੋ ਸਕਦੇ ਨੇ।
ਮੈਂ ਤੁਹਾਨੂੰ ਦੱਸਦਾ, ਸਾਡੀ ਇਹਦਾ ਫੈਸਲਾ ਸਿਰਫ ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਹੈ ਐਕਟ ਨੇ, ਉਹੀ ਕਰਨਾ।
35 ਮੈਂਬਰ ਮੰਨ ਲਈਏ ਕਿ ਤੁਹਾਡੇ ਨਾਲ ਜੁੜੇ ਨੇ, ਪਿੱਛੋਂ ਹੋਰ ਜਿਹੜੇ ਆਪਣਾ ਸਮਰਥਨ ਦੇਣ ਨੂੰ ਤਿਆਰ ਨੇ।
ਪਰ ਜੇ ਅਸੀਂ ਪ੍ਰਧਾਨ ਵੀ ਬਣਾ ਲੈਂਦੇ ਆ, ਫਿਰ ਵੀ ਅਸੀਂ ਇਹੋ ਕਹਾਂਗੇ ਕਿ ਇਲੈਕਸ਼ਨ ਹੋਣੀ ਚਾਹੀਦੀ ਹੈ, ਜਨਰਲ ਇਲੈਕਸ਼ਨ।
ਅੱਜ ਬੀਬੀ ਜੀ ਕੋਲ ਨਹੀਂ।
ਉਹਨਾਂ ਦੇ ਲੱਤਾਂ ਦੇ ਵਿੱਚ ਥੋੜੀ ਜੀ ਪ੍ਰੋਬਲਮ ਆ ਗਈ ਹੈ ਜੀ,
ਇਲੈਕਸ਼ਨ ਵੇਲੇ ਪ੍ਰੋਬਲਮ।
ਜਨਰਲ ਇਲੈਕਸ਼ਨ ਦੀ ਗੱਲ ਕਰਦੇ ਹੋ ਜੀ?
ਨਹੀਂ, ਉਹ ਫਿਰ ਉਹ ਵੀਲ ਚੇਅਰ ਤੇ ਨੇ।
ਜਨਰਲ ਇਲੈਕਸ਼ਨ ਦੀ ਗੱਲ ਕਰਦੇ ਹੋ।
ਅਸੀਂ ਦੇਖੋ, ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਜਨਰਲ ਇਲੈਕਸ਼ਨ ਹੋਣੀ ਚਾਹੀਦੀ ਹੈ।
ਠੀਕ ਹੈ।
ਮਤਲਬ ਇਹ ਜਿਹੜੇ ਆ ਭਗੌੜੇ ਦਲ ਦੀਆਂ ਤੇ ਸੈਂਟਰ ਦੀਆਂ ਸੀਟੀਆਂ ਬੀਟੀਆਂ ਬਹੁਤਾ ਦੇਰ ਚੱਲਣੀਆਂ ਨਹੀਂ।